ਘਰ ਤੋਂ ਬਿਨਾਂ ਤੂੜੀ ਵੀ ਸੜਕਾਂ ਤੇ ਰੁਲਦੀ ਪਈ ਹੈ। ਗੱਲ ਬਹੁਤ ਵੱਡੀ ਆ ਵੈਸੇ। ਤੁਹਾਨੂੰ ਇੱਕ ਗੱਲ ਦੱਸਣੀ ਸੀ, ਕੁਝ ਲੋਕ ਕਹਿੰਦੇ ਕਿ ਕੁਝ ਲੋਕ ਐਵੇਂ ਹੀ ਬਾਹਰ ਆ ਕੇ ਬੈਠ ਜਾਂਦੇ ਆ ਰਾਸ਼ਨ ਲੈਣ ਦੇ ਵਾਸਤੇ। ਮੈਂ ਕਾਫੀ ਪਿੰਡਾਂ ਵਿੱਚ ਗਈ ਹਾਂ, ਮੈਂ ਗੱਲ ਸੁਣੀ ਹੈ। ਸੋ ਅਮਾਨਤ, ਕਿਹੜਾ ਪਿੰਡ ਹੈ? ਪਿੰਡ ਦਾ ਕੀ ਨਾਂ?
ਟੈਂਡੀ ਵਾਲਾ।
ਟਿੰਡੀ ਵਾਲਾ। ਕਿੱਥੇ ਆ ਉਹ ਪਿੰਡ?
ਪਿਛਾ।
ਪਿਛਾਂ ਵਾ। ਤੇ ਸਕੂਲ ਨਹੀਂ ਜਾਂਦੇ ਹੁਣ?
ਚਾਹੀਦਾ।
ਕਦੋਂ ਜਾਣਾ?
ਕਿਤੇ ਪਾਣੀ।
ਪਾਣੀ ਹਟ ਗਿਆ। ਉਹ ਮੈਂ ਬੱਚੇ ਨੂੰ ਹੁਣੇ ਪੁੱਛਿਆ ਤੇ ਉਹਨੇ ਸਹੀ ਬੋਲਿਆ ਕਿ ਸਾਡਾ ਪਿੰਡ ਟਿੰਡੀ ਵਾਲਾ, ਜਿੱਥੇ ਸੱਚੀ ਪਾਣੀ ਆਇਆ ਹੋਇਆ ਹੈ। ਤੇ ਸਾਨੂੰ ਹਰ ਕਿਸੇ ਤੇ ਸ਼ੱਕ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਬੱਚੇ ਤਾਂ ਝੂਠ ਨਹੀਂ ਬੋਲ ਸਕਦੇ, ਨਾ ਹੀ ਉਹਨਾਂ ਦੇ ਘਰ ਦੇ ਲਾਗੇ ਸੀ ਜਿਹੜੇ ਉਹਨਾਂ ਨੂੰ ਇਹ ਕਹਿ ਦੇਣ। ਸੋ ਠੀਕ ਆ ਫਿਰ, ਬਾਕੀ ਤੁਸੀਂ ਸਮਝਦਾਰ ਹੋ, ਸਮਝ ਕੇ ਹੋਗੇ।
ਥੋੜੀ ਬਹੁਤੀ ਹੈਗੀ ਹੈ ਜੀ।
ਵਿੱਚੋਂ ਸੈਂਟਰ ਵੀ ਜਾਇਆ ਜਾਂ ਉਹ ਤੇ ਖੰਭੇ।
ਠੀਕ ਠੀਕ ਹੈ, ਠੀਕ ਹੈ। ਚੱਪਲ ਰੋੜ ਸਕਦੀ ਹੈ। ਇੱਥੇ ਪਾਣੀ ਥੋੜਾ ਜ਼ਿਆਦਾ ਤੇਜ਼ ਆ। ਪਾਣੀ ਰੁੜੀ ਜਾਂਦਾ, ਰੋੜ ਕੇ ਲਈ ਜਾਂਦਾ ਮੈਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਤੁਹਾਡਾ ਸਾਰਿਆਂ ਦਾ Sarb Gill ਚੈਨਲ ਤੇ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ, ਘੈਂਟ ਤੇ ਖੁਸ਼ ਹੋਵੋਗੇ। ਸੋ ਅੱਜ ਦੇ ਅੱਜ ਦੇ ਇਸ ਵਲੌਗ ਦੇ ਵਿੱਚ ਮੈਂ ਤੁਹਾਨੂੰ ਦਿਖਾਉਣੇ ਆ ਫਿਰੋਜ਼ਪੁਰ ਦੇ ਉਹ ਪਿੰਡ ਜਿਹੜੇ ਕਿ ਸਤਲੁਜ ਦਰਿਆ ਦੇ ਹੜ੍ਹ ਦੇ ਕਾਰਨ ਪਰੇਸ਼ਾਨ ਨੇ। ਉਹਨਾਂ ਦੇ ਘਰਾਂ ਵਿੱਚ ਤੇ ਜ਼ਮੀਨਾਂ ਦੇ ਵਿੱਚ ਪਾਣੀ ਆਇਆ ਹੋਇਆ ਵਾ, ਤੇ ਦੂਜੀ ਸਾਈਡ, ਮਤਲਬ ਕਿ ਦੂਜੇ ਪਾਸੇ ਇਹ ਸਾਰੇ ਪਿੰਡ ਬਾਰਡਰ ਦੇ ਨਾਲ ਵੀ ਘਿਰੇ ਹੋਏ ਨੇ। ਤੇ ਆਜੋ ਮੇਰੇ ਨਾਲ ਚੱਲ ਕੇ ਆਪਾਂ ਦੇਖਦੇ ਹਾਂ ਕਿਹੜੇ ਕਿਹੜੇ ਪਿੰਡ ਜਿਹੜੇ ਆ ਕਿ ਉਹ ਹੜ੍ਹ ਦੇ ਨਾਲ ਜਿਹੜੇ ਆ ਪਰੇਸ਼ਾਨ ਨੇ। ਇਹ ਚੂੜੀ ਵਾਲੇ ਪਿੰਡ, ਜਾਣੀ ਕਿ ਜਿਹੜਾ ਫਿਰੋਜ਼ਪੁਰ ਦਾ ਪਿੰਡ ਆ, ਉਹਦਾ ਨਾ ਇੱਕ ਘਰ, ਉਹਨਾਂ ਦਾ ਇੱਕ ਘਰ ਆ ਜਿਹੜਾ ਕਿ ਪਾਣੀ ਆਉਣ ਦੇ ਕਰਕੇ ਇੱਥੇ ਦੁਕਾਨਾਂ ਦੇ ਬਾਹਰ ਇੱਕ ਸ਼ੈੱਡ ਦੇ ਨੀਚੇ ਹੀ ਰੁਕੇ ਹੋਏ ਨੇ, ਲੋੜੀ ਦਾ ਸਮਾਨ ਲੈ ਕੇ ਤੇ ਆਪਣੇ ਪਸ਼ੂ ਲੈ ਕੇ। ਪਸ਼ੂ ਇੱਧਰ ਸਾਈਡ ਤੇ ਬੰਨੇ ਹੋਏ ਨੇ ਇਹਨਾਂ ਨੇ। ਓਏ, ਅੱਛਾ, ਉਹ ਪਿੰਡ ਹੈ ਤੁਹਾਡਾ?
ਹਾਂਜੀ, ਉਹ ਸਾਹਮਣੇ।
ਠੀਕ ਹੈ। ਸਾਰੇ ਚ ਪਾਣੀ ਆਇਆ ਹੋਇਆ? ਸਾਰੇ ਚ ਪਾਣੀ ਆਇਆ ਹੋਇਆ?
ਆ ਵਿੱਚ ਨਹੀਂ, ਚਾਰ ਚੁਫੇਰੇ ਵਲੇ ਹੈ।
ਚਾਰ ਚੁਫੇਰੇ?
ਹਾਂਜੀ, ਥੋੜੀ ਥੋੜੀ ਥਾਂ ਉੱਚੀ, ਉੱਥੇ ਬੈਠੇ। ਇਹਨਾਂ ਦਾ ਪਾਣੀ ਵੜ ਗਿਆ, ਇਹ ਇੱਥੇ ਆ ਗਏ ਨੇ।
ਅੱਛਾ।
ਇਹ ਵੀ ਚੂੜੀ ਵਾਲੇ ਚ ਪੈਂਦੇ।
ਠੀਕ ਹੈ।
ਹਾਂਜੀ।
ਕਿੰਨੇ ਦਿਨ ਹੋ ਗਏ ਪਾਣੀ ਆਏ ਨੂੰ?
ਇਹ ਹੋ ਗਏ ਅੱਠ ਦਿਨ ਹੋ ਗਏ।
ਅੱਠ ਦਿਨ ਹੋ ਗਏ ਪਾਣੀ ਆਏ ਨੂੰ।
ਹਾਂਜੀ ਬਈ, ਸਾਨੂੰ ਤਾਂ ਮੁਸ਼ਕਲ ਹੈ ਡੰਗਰਾਂ ਦੀ।
ਹਾਂਜੀ, ਤੇ ਇਹਨਾਂ ਦਾ ਚਾਰਾ ਕਿਵੇਂ?
ਇਹ ਮਾੜਾ ਮੋਟਾ ਮਿਲ ਮਿਲ ਜਾਵੇ ਤਾਂ ਮਿਲ ਜਾਵੇ, ਨਹੀਂ ਤਾਂ ਨਾ ਸਹੀ।
ਅੱਛਾ।
ਤੂੜੀ ਸਾਡੇ ਪਿੰਡ ਕੋਈ ਨਹੀਂ ਗਈ।
ਠੀਕ ਹੈ ਜੀ।
ਨਾ ਚਾਰਾ ਗਿਆ ਕੋਈ।
ਠੀਕ ਹੈ।
ਹਾਂਜੀ।
ਆ ਸਾਹਮਣੇ ਪਿੰਡ ਜਿਹੜੇ ਪਹੁੰਚਣਾ, ਇਹਦਾ ਨਾਮ ਆ ਜੱਲੋਕੇ।
ਹਜ਼ਾਰਾ ਗੱਟੀ ਰਾਜੋ ਕੀ ਲਿਖਿਆ ਵੈਸੇ ਸਕੂਲ ਤੇ, ਬਟ ਇਸ ਪਿੰਡ ਦਾ ਨਾਮ ਜੱਲੋ ਗਿਆ ਕਿਉਂਕਿ ਮੈਂ ਬਹੁਤ ਵਾਰੀ ਆਈ ਹਾਂ, ਇਸ ਲਈ ਮੈਨੂੰ ਪਤਾ ਹੈ। ਤੇ ਇੱਥੇ ਤਾਂ ਪਾਣੀ ਵੈਸੇ ਲੱਗ ਨਹੀਂ ਰਿਹਾ, ਬਾਕੀ ਆਪਾਂ ਚੱਲ ਕੇ ਦੇਖਦੇ ਆ ਇੱਥੇ ਪਾਣੀ ਆਇਆ ਕਿ ਨਹੀਂ ਆਇਆ ਇਸ ਪਿੰਡ ਦੇ ਵਿੱਚ। ਇਹ ਆ ਪਿੰਡ ਜੱਲੋਕੇ ਦੇ ਖੇਤ ਜਿਨ੍ਹਾਂ ਵਿੱਚ ਪਾਣੀ ਆਇਆ ਹੋਇਆ ਵਾ। ਬਾਕੀ ਇਸ ਤੋਂ ਅਗਾਂਹ ਆਪਾਂ ਇਸ ਤੋਂ ਅਗਾਂਹ ਆਪਾਂ ਜਾ ਨਹੀਂ ਸਕਦੇ, ਰਸਤਾ ਬੰਦ ਆ, ਬਟ ਚੱਲ ਕੇ ਦੇਖਦੇ ਆ। ਪਹਿਲਾਂ ਮੈਂ ਇੱਕ ਵੀਡੀਓ ਬਣਾਈ ਸੀ, ਇਸ ਜਗ੍ਹਾ ਤੇ ਗਈ ਸੀ, ਇੱਥੇ ਕਮਲ ਦੀ ਖੇਤੀ ਕੀਤੀ ਹੋਈ ਸੀ ਤੇ ਹੁਣ ਇਹ ਮੋਟਰ ਵੀ ਡੁੱਬੀ ਹੋਈ ਆ ਤੇ ਖੇਤੀ ਵੀ ਨਜ਼ਰ ਨਹੀਂ ਆ ਰਹੀ। ਬਾਕੀ ਚੱਲ ਕੇ ਦੇਖਦੇ ਹਾਂ।
ਪਾਣੀ ਬਹੁਤ ਹੋ ਗਿਆ।
ਕੋਈ ਸੰਸਥਾ ਵਾਲੇ ਸੇਵਾ ਕਰਨ ਆਏ ਹੋਣ, ਹੈਲਪ ਕਰਨ। ਬਾਕੀ ਪਿੰਡ ਵਾਲਿਆਂ ਨੂੰ ਏਦਾਂ ਬੋਟ ਦੇ ਵਿੱਚ ਘਰਾਂ 'ਚ ਲੈ ਕੇ ਆਉਂਦੇ ਜਾਂ ਸਮਾਨ ਦੇ ਕੇ ਆਉਂਦੇ ਨੇ, ਰਾਸ਼ਨ ਵਗੈਰਾ। ਕਿੰਨੀ ਜ਼ੋਰ ਦੀ ਹੈ, ਲੰਘ ਕੇ ਦੇਖਦੇ ਆ, ਅਗਰ ਲੰਘਿਆ ਜਾਂਦਾ ਤਾਂ ਦੂਜੀ ਸਾਈਡ। ਆਈ ਸੀ।
ਤੱਕ ਇਹ ਬਾਕੀ ਅੱਗੇ ਸਹੀ ਆ ਤੇ ਜਾ ਅੱਗੇ ਹੈਗਾ।
ਠੀਕ ਹੈ। ਟੁੱਟੀ ਤਾਂ ਨਹੀਂ ਸੜਕ?
ਥੋੜੀ ਬਹੁਤੀ ਹੈਗੀ ਹੈ ਜੀ।
ਵਿੱਚੋਂ ਸੈਂਟਰ ਹੀ ਜਾਇਆ ਜਾਂ ਉਹ ਤੇ ਖੰਭੇ ਰੱਖੇ।
ਠੀਕ ਠੀਕ ਹੈ, ਠੀਕ ਹੈ। ਚੱਪਲ ਰੋੜ ਸਕਦੀ ਹੈ। ਇੱਥੇ ਪਾਣੀ ਥੋੜਾ ਜ਼ਿਆਦਾ ਤੇਜ਼ ਆ। ਪਾਣੀ ਰੁੜੀ ਜਾਂਦਾ, ਰੋੜ ਕੇ ਲਈ ਜਾਂਦਾ ਮੈਨੂੰ। ਨਹੀਂ, ਇਹਦਾ ਲੱਭਦਾ ਹੀ ਨਹੀਂ ਹੈ ਪੈਰ ਕਿਧਰ। ਇੱਥੇ ਮੈਂ ਡਿੱਗ ਚੱਲੀ ਸੀ। ਇਦਾਂ ਹੀ ਆਉਂਦੇ ਜਾਂਦੇ ਨੇ, ਤੁਰ ਕੇ ਪੈਦਲ ਜਾਂਦੇ ਨੇ। ਇਸ ਤੋਂ ਅੱਗੇ ਹੋਰ ਵੀ ਜ਼ਿਆਦਾ ਪਾਣੀ ਆ, ਇਸ ਲਈ ਮੈਂ ਵਾਪਸ ਆ ਗਈ। ਘਰਾਂ ਦੇ ਵਿੱਚ ਛੇ ਛੇ ਸੱਤ ਸੱਤ ਫੁੱਟ ਪਾਣੀ ਆ ਤੇ ਬਾਈਕ ਵੀ ਮੁਸ਼ਕਲ ਨਾਲ ਲੰਘਦਾ, ਟਰੈਕਟਰ ਹੀ ਜਾਂਦੇ ਆ ਬਸ, ਜਾਂ ਫਿਰ ਪੈਦਲ ਜਾ ਸਕਦੇ ਆ।
ਆਰਮੀ ਵਾਲੇ, ਪੁਲਿਸ ਵਾਲੇ, ਸੰਸਥਾਵਾਂ ਸਾਰੇ ਮਿਲ ਕੇ ਮਦਦ ਕਰ ਰਹੀਆਂ ਨੇ ਇਹਨਾਂ ਪਿੰਡਾਂ ਵਾਲਿਆਂ ਦੀ। ਜਿਹੜਾ ਪਿੰਡ ਸੀਗਾ, ਇਹ ਸੀ ਪਿੰਡ ਜੱਲੋਕੇ ਤੇ ਹੁਣ ਚੱਲਦੇ ਹਾਂ ਦੂਸਰੇ ਪਿੰਡ ਵੱਲ, ਗੱਟੀ ਰਹੀਮੇ ਕੇ। ਪਕੌੜਿਆਂ ਦਾ ਬਿਜ਼ਨਸ ਚੱਲ ਰਿਹਾ। ਬਾਕੀ ਚਾਹ ਪੀਂਦੇ ਆ, ਫਿਰ ਚੱਲਦੇ ਆ ਪਿੰਡ ਵੱਲ ਨੂੰ। ਇੱਥੇ ਲੱਗਾ ਮੈਡੀਕਲ ਕੈਂਪ। ਅਰੇ ਇਹ ਐਨਡੀਆਰਐਫ ਦੀਆਂ ਟੀਮਾਂ ਇਹਨਾਂ ਦੀ ਮਦਦ ਲਈ ਮਦਦ ਵਾਸਤੇ ਆਈਆਂ ਨੇ। ਆਪਾਂ ਪਿੰਡ ਵੱਲ ਨੂੰ ਚੱਲ ਕੇ ਹੁਣ ਮੈਂ ਚੱਲਦੀ ਆ ਗੱਟੀ ਰਹੀਮੇ ਕੇ, ਕਿਉਂਕਿ ਥੋੜੀ ਦੂਰ ਜਾ ਕੇ ਬਾਈਕ ਰੋਕਣੀ ਪੈਂਦੀ ਹੈ, ਫਿਰ ਪੈਦਲ ਚੱਲਣਾ ਪੈਂਦਾ। ਜਿਹੜੇ ਵੀ ਪਾਸੇ ਵੇਖੀਏ ਪਾਣੀ ਪਾਣੀ ਨਜ਼ਰ ਆਉਂਦਾ ਬਸ, ਇੱਧਰ ਵੀ ਤੇ ਇੱਧਰ ਵੀ। ਇੱਧਰ ਥੋੜਾ ਪਾਣੀ ਜ਼ਿਆਦਾ ਵਾ। ਇਹ ਜਿਹੜੇ ਪਿੰਡ ਨੇ, ਉਹ ਦੇਖੋ ਘਰ ਪੂਰਾ ਪਾਣੀ ਦੇ ਵਿੱਚ ਆ ਉਹ ਵੀ। ਇਹ ਜਿਹੜੇ ਪਿੰਡ ਨੇ, ਇੱਕ ਤਾਂ ਦਰਿਆ ਦੀ ਮਾਰ 'ਚ ਨੇ, ਦੂਸਰਾ ਇਹ ਬਾਰਡਰ ਤੇ ਨੇ, ਹੁਸੈਨੀ ਵਾਲੇ ਬਾਰਡਰ ਤੇ। ਲਾਗੇ ਪਾਕਿਸਤਾਨ ਦਾ ਪਿੰਡ ਆ ਗੰਡਾ ਸਿੰਘ, ਕਸੂਰ, ਅਹ ਹਾਂ ਕਸੂਰ ਜ਼ਿਲ੍ਹਾ ਹੈ ਉਹਨਾਂ ਦਾ। ਕਿ ਜਦੋਂ ਮੈਂ ਪਹਿਲਾਂ ਆਉਂਦੀ ਹੁੰਦੀ ਸੀ, ਉਹ ਉੱਥੇ ਇੱਕ ਬੰਨ ਹੁੰਦਾ ਸੀ ਜਿਹੜਾ ਕਿ ਹੁਣ ਢਹਿ ਗਿਆ। ਥੋੜੇ ਬਹੁਤ ਪੱਥਰ ਜਿਹੇ ਦਿਖ ਰਹੇ ਆ, ਉਹ ਦੇਖੋ। ਉਹ ਵੀ ਇਸ ਪਾਣੀ ਨੇ, ਕੀ ਕਹਿੰਦੇ ਹੁੰਦੇ ਆ, ਆਪਣੇ ਵਿੱਚ ਹੀ ਸਮਾ ਲਿਆ ਮਿੱਟੀ ਨੂੰ ਹੌਲੀ ਹੌਲੀ। ਆ ਸਾਰਾ ਬੰਨ ਹੁੰਦਾ ਸੀਗਾ ਨਾਲ ਨਾਲ, ਆ ਦੇਖੋ ਸਾਰਾ ਹੀ ਢਹਿ ਗਿਆ, ਮਿੱਟੀ ਖੁਰ ਗਈ ਉਹਦੀ। ਪਿੰਡ 'ਚ ਆਪਣੇ ਐਂਟਰ ਹੁੰਦੇ ਸਾਰੀ, ਪਿੰਡ ਪਿੰਡ ਵਿੱਚ ਵੜਦੇ ਸਾਰੀ ਆਹ ਘਰ ਹੈ ਪਹਿਲਾਂ ਤੇ ਇਹਦਾ ਇਹਨਾਂ ਦਾ ਵੀ ਪਹਿਲਾਂ ਇੱਥੇ ਵੀ ਪਾਣੀ ਆਇਆ ਹੋਊਗਾ, ਹੁਣ ਹੀ ਥੋੜਾ ਜਿਹਾ ਗਿਆ ਵਾ। ਆ ਦੇਖੋ, ਇੱਥੋਂ ਪਤਾ ਲੱਗਦਾ ਗਿੱਲੀ ਮਿੱਟੀ ਤੋਂ ਕਿ ਪਹਿਲਾਂ ਇੱਥੇ ਪਾਣੀ ਸੀ ਤੇ ਆ ਵੀ ਢਹਿ ਗਿਆ ਥੋੜਾ ਜਿਹਾ ਇਹਨਾਂ ਦਾ ਮੱਝਾਂ ਦਾ ਬਰਾਂਡਾ ਕਹਿੰਦੇ ਹੁੰਦੇ ਆ ਜਿਹਨੂੰ ਆਪਾਂ। ਜਿੱਥੇ ਮੱਝਾਂ ਲਿਆ ਕੇ ਰੱਖੀਆਂ ਹੋਈਆਂ ਇਹਨਾਂ ਨੇ, ਘਰ ਨਹੀਂ ਆਏ। ਇਹ ਇੱਕ ਹੀ ਘਰ ਦੀਆਂ ਮੱਝਾਂ ਨੇ?
ਸਾਡੇ ਤਿੰਨਾਂ ਚਾਰਾਂ ਘਰਾਂ ਦੀਆਂ।
ਤਿੰਨ ਚਾਰ ਘਰਾਂ ਦੀਆਂ। ਘਰ ਕਿੱਥੇ ਸੀ ਤੁਹਾਡਾ?
ਸਾਡਾ ਘਰ ਦੋ ਵੇਲੇ ਸਾਡੇ ਇੱਥੇ ਨੇ ਤੇ ਬਾਕੀ ਸਾਡੇ ਪਿੰਡ ਨੇ।
ਪਾਣੀ ਆ ਗਿਆ ਉੱਥੇ?
ਠੀਕ ਹੈ। ਕਿੰਨੇ ਦਿਨ ਹੋ ਗਏ?
ਅੱਜ ਹੋ ਗਏ ਨੇ ਵੀ ਅੱਠ ਨੌ ਦਿਨ ਹੋ ਗਏ।
ਅੱਠ ਨੌਂ ਦਿਨ ਹੋ ਗਏ। ਠੀਕ ਹੈ, ਠੀਕ।
ਹਫ਼ਤੇ ਨਾਲ ਉੱਤੇ ਦਿਨ ਹੋ ਚੱਲੇ ਨੇ।
ਕਿਵੇਂ ਚੱਲਦਾ ਗੁਜ਼ਾਰਾ?
ਐਵੇਂ ਹੀ ਹੈ, ਗੁਜ਼ਾਰਾ ਕੀਤੀ ਜਾਂਦੇ, ਜਿਵੇਂ ਕੁਛ ਲੰਗਰ ਆ ਗਿਆ ਲੈ ਲਈ ਤਾਂ।
ਠੀਕ। ਅੱਛਾ।
ਨਹੀਂ ਤਾਂ ਕੋਈ ਮਾਂ ਵਿਚਾਰਾ ਆ ਜਾਂਦਾ, ਫੀਡ ਫੂਡ ਆ ਜਾਂਦਾ, ਕੋਈ ਤੂੜੀ ਤੜੀ ਆ ਜਾਂਦੀ।
ਠੀਕ ਹੈ। ਇੱਥੇ ਵੀ ਪਾਣੀ ਆਇਆ ਸੀ ਆ ਜਗ੍ਹਾ ਤੇ ਵੀ?
ਹਾਂ, ਆਪਣੇ ਆ ਨੱਕਾ ਹੋਗਾ ਨਹੀਂ, ਉਸ ਤੱਕ ਪਾਣੀ ਆਇਆ ਆ ਇੰਨੀ ਕੁ ਪਾਣੀ।
ਅੱਛਾ, ਇੰਜਨ ਤੱਕ ਪਾਣੀ ਆਇਆ ਸੀ।
ਹਾਂ।
ਕਦੋਂ ਉਤਰਿਆ ਹੁਣ ਪਾਣੀ?
ਇਹ ਪਾਣੀ ਪਰਸੋਂ ਉਤਰਾ ਹੈ।
ਪਰਸੋਂ। ਹੁਣ ਘੱਟ ਹੈ ਪਾਣੀ?
ਕੱਲ ਸ਼ਾਮ ਨੂੰ ਫਿਰ ਚੜ ਗਿਆ।
ਕੱਲ ਨੂੰ ਫਿਰ ਆ ਗਿਆ?
ਹਾਂ, ਕੱਲ ਦੋ ਕੁ ਵਜੇ ਪਿੱਛੇ ਪਿੱਛੇ ਚੜ੍ਹਾ।
ਅੱਛਾ, ਮਤਲਬ ਕਦੇ ਆ ਜਾਂਦਾ, ਕਦੇ ਘਟ ਜਾਂਦਾ।
ਘੱਟ ਜਾਂਦਾ।
ਪਾਣੀ ਬੰਦਾ ਕਹਿੰਦਾ ਚੜਾਈ ਤੇ ਜ਼ਿਆਦਾ ਪਾਣੀ ਦਿਸਦਾ ਹੈ ਹਨਾ ਬੰਨ ਦੁਬਾਰਾ।
ਬਾਕੀ ਉਸ ਤੋਂ ਅਗਾਂਹ ਨਹੀਂ ਜਾ ਸਕਦੇ ਕਿਉਂਕਿ ਉੱਥੇ ਕਾਫੀ ਪਾਣੀ ਆ। ਆ ਦੇਖੋ, ਟਾਈਮ ਹੋ ਗਿਆ ਸਾਢੇ ਚਾਰ ਦਾ। ਅੱਗੇ ਚੱਲ ਕੇ ਦੇਖਦੇ ਹਾਂ ਅਗਰ ਜਾਇਆ ਜਾਂਦਾ ਹੈ ਤੇ। ਸਾਈਡ। ਸੋ ਇਹ ਪਿੰਡ ਗੱਟੀ ਰਾਜੋਕੇ, ਜਿਹਦੇ ਅੱਗੇ ਜਾਣ ਦਾ ਰਸਤਾ ਪੂਰਾ ਬੰਦ ਆ। ਪਾਣੀ ਬਹੁਤ ਤੇਜ਼ ਆ ਤੇ ਲੋਕ ਵੀ ਮੁਸ਼ਕਲਾਂ ਹੀ ਆਉਂਦੇ ਜਾਂਦੇ ਨੇ ਪੈਦਲ, ਖਤਰਾ ਹੀ ਆ। ਬਾਕੀ ਬੂਟੀ ਬਹੁਤ ਫਸੀ ਹੋਈ ਆ ਜਿਹਨੂੰ ਕਿ ਹੁਣ ਕੱਢਦੇ ਪਏ ਨੇ ਤੇ ਘਰ ਵੀ ਸਾਰੇ ਡੁੱਬ ਚੁੱਕੇ ਨੇ। ਬਾਕੀ ਕੁਦਰਤੀ ਆਫਤ ਆ, ਆਪਾਂ ਤਾਂ ਅਰਦਾਸ ਕਰ ਸਕਦੇ ਕਿ ਜਲਦੀ ਤੋਂ ਜਲਦੀ ਸਾਰਾ ਕੁਛ ਆ ਜੋ ਉਹ ਠੀਕ ਹੋ ਜੇ। ਇਹਦੇ ਵਿੱਚ ਵੀ ਦੇਖੋ, ਝੋਨੇ 'ਚ ਵੀ ਪਾਣੀ। ਇਹ ਥੋੜਾ ਝੋਨਾ ਮੈਨੂੰ ਲੱਗਦਾ ਥੋੜਾ ਉੱਚਾ, ਇਸ ਲਈ ਪਾਣੀ ਘੱਟ ਆ। ਉਹ ਵਾਲਾ ਸਾਰਾ ਡੁੱਬਿਆ ਹੋਇਆ ਵਾ ਦੂਰ ਦੂਰ ਤੱਕ। ਥੋੜਾ ਜਿਹਾ ਚਾਰਾ ਵੀ ਬਚਿਆ ਹੋਇਆ। ਉਹ ਕੁਛ ਘਰ ਉਧਰ ਨੇ, ਸ਼ਾਇਦ ਉਹਨਾਂ 'ਚ ਵੀ ਪਾਣੀ ਹੋਏਗਾ। ਬਾਕੀ ਉੱਥੇ ਜਾਣ ਦਾ ਕੋਈ ਰਾਸਤਾ ਨਹੀਂ ਹੈਗਾ, ਨਹੀਂ ਤਾਂ ਮੈਂ ਚਲੇ ਜਾਣਾ ਸੀ। ਸ਼ਾਇਦ ਉਹ ਬੰਦ ਹੋਏਗਾ ਆ ਵਾਲੇ ਤੋਂ, ਦੇਖਦੇ ਹਾਂ ਚੱਲ ਕੇ। ਮੈਂ ਇੱਕ ਚੀਜ਼ ਦੇਖੀ ਆ ਹਨਾ, ਚਲੋ ਲੜਾਈ ਝਗੜੇ ਵੀ ਹੁੰਦੇ ਰਹਿੰਦੇ, ਲੜਦੇ ਆ, ਪਰ ਜਦੋਂ ਮੁਸੀਬਤ ਆਉਂਦੀ ਆ ਸਾਰੇ ਇਕਜੁੱਟ ਹੋ ਜਾਂਦੇ। ਇਹ ਚੀਜ਼ ਬਹੁਤ ਵਧੀਆ ਲੱਗਦੀ ਆ ਮੈਨੂੰ, ਖਾਸ ਕਰਕੇ ਪੰਜਾਬ 'ਚ ਰਹਿੰਦੀ, ਮੈਨੂੰ ਪੰਜਾਬੀਆਂ ਦਾ ਪਤਾ ਕਿ ਪੰਜਾਬੀਆਂ ਦੀ। ਸੋ ਬਹੁਤ ਵਧੀਆ ਗੱਲ ਆ ਇਹ। ਐਨਡੀਆਰਐਫ ਦੀ ਟੀਮ ਰਾਸ਼ਨ ਦੇਣ ਲਈ ਜਾ ਰਹੀ ਹੈ ਟੇਂਡੀ ਵਾਲੇ ਪਿੰਡ 'ਚ, ਕਿਉਂਕਿ ਉੱਥੋਂ ਤੱਕ ਜਾਣ ਲਈ ਰਾਸਤਾ ਨਹੀਂ ਹੈਗਾ।
ਹਾਂ, ਇੱਕ ਹੀ ਬੇੜੀ ਹੈ।
ਔਰ ਇਹ ਥੋੜੇ ਥੋੜੇ ਘਰ ਦਿਖ ਰਹੇ ਆ ਪਿੰਡ ਦੇ ਆ ਰਹੇ।
ਇੱਥੋਂ ਤੱਕ ਜਾਣਾ ਇਹਨਾਂ ਨੇ। ਜਿਨ੍ਹਾਂ ਨੂੰ ਐਨ ਡੀ ਆਰ ਐਫ ਦਾ ਫੁੱਲ ਫਾਰਮ ਨਹੀਂ ਪਤਾ, ਮੈਂ ਦੱਸ ਦਿੰਦੀ ਹਾਂ, ਵੈਸੇ ਤਾਂ ਪਤਾ ਹੀ ਹੋਏਗਾ, ਨੈਸ਼ਨਲ ਡਿਜ਼ਾਸਟਰ ਰਿਸਪੌਂਸ ਫੋਰਸ। ਜਦੋਂ ਵੀ ਕੋਈ ਕੁਦਰਤੀ ਆਫਤ ਆਉਂਦੀ ਆ ਤਾਂ ਇਹ ਜਿਹੜੇ ਲੋਕ ਆ, ਇੱਕ ਟੀਮ ਹੁੰਦੀ ਆ, ਇਹ ਹੈਲਪ ਕਰਦੀ ਆ ਲੋਕਾਂ ਦੀ। ਸੋ ਇਹ ਵੀ ਚੱਲੇ ਆ। ਰਾਸ਼ਨ ਤਾਂ ਇਹਨਾਂ ਨੇ ਕੋਈ ਅਜੇ ਤੱਕ ਰੱਖਿਆ ਨਹੀਂ, ਸ਼ਾਇਦ ਜਾਇਜ਼ਾ ਲੈਣ ਚੱਲੇ ਹੋਣਗੇ, ਬਾਕੀ ਪਤਾ ਨਹੀਂ। ਇਹ ਸਾਰੇ ਪਿੰਡ ਵਾਲੇ ਖੜੇ ਨੇ ਇੱਥੇ। ਇਹਨੇ ਡਿੱਗਣਾ ਲੱਗਦਾ। ਲੋਕਾਂ ਨੇ ਆਪਣੇ, ਕੁਝ ਲੋਕਾਂ ਨੇ ਪਸ਼ੂ ਬੰਨੇ ਹੋਏ ਆ, ਕਿਸੇ ਨੇ ਕਿਤੇ, ਕਿਸੇ ਨੇ ਕਿਤੇ, ਉਹ ਨਾਲ ਆਪਣਾ ਘਰ ਦਾ ਸਮਾਨ ਵੀ ਸ਼ਾਇਦ ਰੱਖਿਆ ਹੋਇਆ ਹੈ। ਹਾਂ, ਕੀ ਚਾਹੀਦਾ ਹੈ ਇਹਨਾਂ ਨੂੰ? ਚਾਰਾ ਚਾਹੀਦਾ ਹੈ, ਖੁਦ ਬੋਲ ਕੇ ਮੰਗ ਰਹੀਆਂ ਨੇ, ਹਨਾ? ਸੋਹਣੀਆਂ ਸੋਹਣੀਆਂ। ਓਏ, ਮੈਨੂੰ ਲੱਗਦਾ ਇਹ ਘਬਰਾ ਗਈ, ਡਰ ਗਈ ਇੰਨੇ ਲੋਕਾਂ ਨੂੰ ਦੇਖ ਕੇ, ਕਿਉਂਕਿ ਉੱਥੇ ਕਾਫੀ ਭੀੜ ਹੈ ਨਾ। ਇਹ 'ਚ ਹਵਾ ਭਰੀ ਜਾਂਦੇ ਆ। ਇਹਨੂੰ ਵੀ ਲੈ ਕੇ ਜਾਣਗੇ। ਇਹ ਤੀਸਰੀ ਬੋਟ ਹੈ। ਨਲਕਾ ਕਿੰਨਾ ਸੋਹਣਾ ਹੈ। ਇੱਥੇ ਪਸ਼ੂਆਂ ਦੀ ਦਵਾਈ ਦਾ ਵੀ ਕੈਂਪ ਲੱਗਾ ਹੋਇਆ ਹੈ। ਪਕੌੜੇ ਬਣਦੇ ਵੇ ਇੱਧਰ, ਹੁਣ ਤਾਂ ਬਣ ਵੀ ਗਏ। ਆ ਵੀ ਲਈ ਆਂਦਾ ਆਟਾ, ਉਹ ਡਿੱਗ ਗਈ। ਉਹ ਆ ਜਾਂਦਾ ਰਿਹਾ ਲੈ ਕੇ। ਨਿੱਕੂ ਜਿਹਾ ਡਿੱਗਦਾ ਢਹਿੰਦਾ ਪਹੁੰਚ ਹੀ ਜਾਊਗਾ। ਤੇ ਆ ਫੇਰ ਸਤਲੁਜ ਦਰਿਆ ਗੱਟੀ ਰਾਜੋਕੇ ਤੋਂ ਘੁੰਮ ਕੇ ਵਾਪਸ ਫੇਰ ਆਪਣੇ ਵੱਲ ਨੂੰ ਆ ਜਾਂਦਾ ਇੱਥੋਂ। ਆ ਦੇਖੋ, ਇਹਦੀ ਬੋਤਲ ਤੇ ਗੱਟਾ ਜਿਹਾ ਫੇਰ ਆਟੇ ਵਾਲਾ ਡਿੱਗ ਗਿਆ ਲੱਗਦਾ। ਸਾਰੇ ਇਹਨਾਂ ਦੀਆਂ ਜ਼ਮੀਨਾਂ 'ਚ ਪਾਣੀ। ਪਿੰਡ ਹਜ਼ਾਰੇ ਵਾਲਾ। ਘਰ ਠੀਕ ਨੇ, ਜਿਹੜੇ ਜ਼ਮੀਨ 'ਚ ਘਰ ਨੇ, ਖੇਤਾਂ 'ਚ, ਉਹਨਾਂ 'ਚ ਲਾਗੇ ਥੋੜਾ ਥੋੜਾ ਪਾਣੀ ਹੈਗਾ, ਮਤਲਬ ਇਹਨਾਂ ਦੇ ਇੱਕ ਫੁੱਟ ਤੱਕ ਪਾਣੀ ਹੈਗਾ। ਇਹ ਆ ਸਤਲੁਜ ਦਰਿਆ ਜੋ ਕਿ ਪਾਕਿਸਤਾਨ ਨੂੰ ਜਾਂਦਾ ਹੈ। ਇਸ ਸਾਈਡ ਤੋਂ ਪਾਣੀ ਘੱਟ ਹੈ। ਜਿਹੜਾ ਆਹ ਵਾਲੇ ਪੁਲ ਜਿਹੇ ਆ ਨਾ, ਜਿਹੜੇ ਤੋੜੇ ਹੋਏ ਅੰਗਰੇਜ਼ਾਂ ਦੇ ਬਣਾਏ ਹੋਏ ਪਹਿਲੇ, ਉਸ ਤੋਂ ਦੂਜੀ ਸਾਈਡ ਪਾਣੀ ਜ਼ਿਆਦਾ ਹੈ। ਆ ਦੇਖੋ ਕਿੰਨਾ ਤੇਜ਼ ਆ ਉਧਰ। ਸੋ ਇਹ ਸੀ ਅੱਜ ਦਾ ਵਲੌਗ, ਜਿਹਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਫਿਰੋਜ਼ਪੁਰ ਦੇ ਪਿੰਡ ਜਿਹੜੇ ਕਿ ਸਤਲੁਜ ਦਰਿਆ ਦੀ ਤਬਾਹੀ ਦੇ ਕਾਰਨ, ਸਤਲੁਜ ਦਰਿਆ ਦੇ ਪਾਣੀ ਦੇ ਕਾਰਨ ਉਹਨਾਂ ਦੇ ਘਰਾਂ ਵਿੱਚ ਔਰ ਖੇਤਾਂ ਵਿੱਚ ਪਾਣੀ ਆਇਆ। ਤੇ ਉਹ ਪਿੰਡ ਸੀਗੇ ਜੱਲੋਕੇ, ਗੱਟੀ ਰਹੀਮੇ ਕੇ, ਗੱਟੀ ਰਾਜੋਕੇ ਤੇ ਚਾਂਦੀ ਵਾਲਾ ਔਰ ਚੂੜੀ ਵਾਲਾ, ਔਰ ਨਾਲ ਨਾਲ ਹੋਰ ਵੀ ਜਿਹੜੇ ਪਿੰਡ ਸੀ। ਇੱਕ ਤਾਂ ਇਹ ਪਿੰਡ ਪਾਣੀ ਦੇ ਨਾਲ ਖਰਾਬ ਹੋਏ, ਇਹਨਾਂ ਦੇ ਉੱਤੇ ਇਹ ਮੁਸੀਬਤ ਆਈ ਹੈ, ਤੇ ਦੂਜਾ ਇਹ ਪਿੰਡ ਬਾਰਡਰ ਦੇ ਉੱਪਰ ਵੀ ਨੇ। ਸੋ।
ਆਪਾਂ ਤਾਂ ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ, ਸਾਰਾ ਕੁਝ ਜਲਦੀ ਤੋਂ ਜਲਦੀ ਠੀਕ ਹੋ ਜਾਏ ਤੇ ਸਾਰੇ ਹਾਸੇ ਵਸਦੇ ਰਹਿਣ। ਤੇ ਚਲੋ ਠੀਕ ਆ, ਫਿਰ ਮਿਲਦੇ ਆ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਟੇਕ ਕੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਔਰ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ। ਓਕੇ, ਬਾਏ ਬਾਏ, ਰੱਬ ਰਾਖਾ।